ਮਿਤੀ ਛੱਬੀ ਸਤਾਈ ਦੀ ਰਾਤ ਨੂੰ ਕਰੀਬ ਸਾਢੇ ਦਸ ਵਜੇ ਇੱਕ ਐਕਸੀਡੈਂਟ ਦੀ ਘਟਨਾ ਅ, ਸੰਬੰਧੀ ਕਾਲ ਰਿਸੀਵ ਹੋਈ, ਜਿਸ ਤੇ ਕੈਲਾਸ਼ ਚੌਂਕੀ ਦੇ ਮੁਲਾਜ਼ਮ ਮੌਕੇ ਤੇ ਹੀ ਸਥਿਤੀ ਨੂੰ ਸਾਂਭਣ ਲਈ ਮੌਕੇ ਤੇ ਗਏ ਤੇ ਉੱਥੋਂ ਇੱਕ ਅ, ਆਦਮੀ ਨੂੰ ਨਾਲ ਲੈ ਤੇ ਚੌਂਕੀ ਵਿੱਚ ਆ ਕੇ ਜਿਹੜੀ ਇਹ ਅਨਫਾਰਚੂਨੇਟ ਘਟਨਾ ਹੋਈ ਹੈ ਤੇ ਅ, ਬਹੁਤ ਮਾੜੀ ਗੱਲ ਹੈ ਤੇ ਇਹਦੇ ਤੇ ਕਈ ਤਰ੍ਹਾਂ ਦੇ ਨੈਰੇਟਿਵ ਫੈਲਾਏ ਜਾ ਰਹੇ ਨੇ। ਤੇ ਇਸ ਦੇ ਸੰਬੰਧੀ ਪੁਲਿਸ ਵੱਲੋਂ ਜਦੋਂ ਵੀ ਇਹ ਕਾਰਵਾਈ ਸੀਨੀਅਰ ਅਫਸਰਾਂ ਦੇ ਧਿਆਨ ਚ ਆਈ ਤੇ ਕਾਰਵਾਈ ਕਰਦੇ ਹੋਏ ਤੇ ਸੈਂਤੀ ਤੇ ਅਠੱਤੀ ਨੰਬਰ ਦੋ ਮੁਕੱਦਮੇ ਦਰਜ ਕੀਤੇ ਗਏ ਹਨ। ਸੈਂਤੀ ਨੰਬਰ ਮ- ਮੁਕੱਦਮਾ ਇੱਕ ਪ੍ਰਾਈਵੇਟ ਆਦਮੀ ਤੇ ਹੈਗਾ ਜਿਹੜਾ ਅ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ, ਤੇ ਜਿਹੜਾ ਅਠੱਤੀ ਨੰਬਰ ਆ ਉਹ ਜੋ ਉਸ ਆਦਮੀ ਦੇ ਨਾਲ ਇਹ ਅਨਫਾਰਚੂਨੇਟ ਘਟਨਾ ਹੋਈ ਹੈ ਉਹਦੇ ਸੰਬੰਧੀ ਹੈਗਾ। ਤੇ ਇਸ ਦੇ ਵਿੱਚ ਅ, ਚਾਰ ਮੁਲਾਜ਼ਮਾਂ ਤੇ ਕਾਰਵਾਈ ਕੀਤੀ ਆ, ਦੋ ਬਾਈ ਨੇਮ ਨੇ, ਦੋ ਅਨਨੋਨ ਨੇ, ਤੇ ਉਹਨਾਂ ਨੂੰ ਅ, ਤੁ- ਤੁਰੰਤ ਪ੍ਰਭਾਵ ਨਾਲ ਮੁਅੱਤਲ ਕਰਕੇ ਅ, ਜਿਹੜਾ ਹੈਗਾ ਅ, ਪੁਲਿਸ ਲਾਈਨ ਭੇਜ ਦਿੱਤਾ ਗਿਆ। ਤੇ ਬਟ ਜਿਹੜੀ ਇਹ ਘਟਨਾ ਹੈਗੀ ਹੈ, ਇੱਕ ਨਾਰਮਲ ਘਟਨਾ ਤੋਂ ਸ਼ੁਰੂ ਹੋ ਕੇ ਜਿਹੜੀ ਇਸ ਤਰੀਕੇ ਨਾਲ ਪਹੁੰਚੀ ਹੈ। ਕੋਈ ਕਿਸੇ ਦਾ ਇਸ ਤਰ੍ਹਾਂ ਦਾ ਨੈਰੇਟਿਵ ਨਹੀਂ ਸੀਗਾ ਕਿ ਕੋਈ- ਕੋਈ ਮੰਦਭਾਵਨਾ ਹੁੰਦੀ, ਬਟ ਜਿਹੜੀ ਇਹ ਹੋਈ ਹੈ ਇਸ ਦੇ ਵਿੱਚ ਕਿਸੇ ਨੂੰ ਵੀ ਇਹ ਰਾਈਟ ਨਹੀਂ ਹੈਗਾ ਜਿਹੜਾ ਅ, ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਜਾਂ ਕਿਸੇ ਨਾਲ ਕੋਈ ਤਸ਼ੱਦਦ ਕਰਨ ਦਾ। ਸੋ ਸਮੇਂ-ਸਮੇਂ ਸਿਰ ਸੀਨੀਅਰ ਅਫਸਰਾਂ ਵੱਲੋਂ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਅ, ਅ, ਹਦਾਇਤਾਂ ਦਿੱਤੀਆਂ ਜਾਂਦੀਆਂ ਨੇ। ਤੇ ਹੁਣ ਇਸ ਮੁਕੱਦਮੇ ਵਿੱਚ ਵੀ ਜਿਹੜੀ ਹੈਗੀ ਆ ਸੀਪੀ ਸਰ ਵੱਲੋਂ ਜਿਹੜੀ ਇਨਵੈਸਟੀਗੇਸ਼ਨ ਵਿੰਗ ਨੂੰ ਇਹਦੀ ਤਫਤੀਸ਼ ਦਿੱਤੀ ਗਈ ਆ, ਜਿਸ ਤੇ ਤਫਤੀਸ਼ ਦੌਰਾਨ ਜੋ ਤੱਥ ਸਾਹਮਣੇ ਆਉਣਗੇ ਇਹ ਇਹ- ਇਹਨਾਂ ਤੇ ਕਾਰਵਾਈ ਕੀਤੀ ਜਾਊਗੀ। ਤੇ ਬਟ ਜਿਹੜਾ ਵੀ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੇ ਨੈਰੇਟਿਵ ਫੈਲਾਏ ਜਾ ਰਹੇ ਨੇ, ਕੋਈ ਇਸ ਤਰ੍ਹਾਂ ਦੀ ਕੋਈ ਭਾਵਨਾ ਨਹੀਂ, ਕਿਸੇ ਨੂੰ ਕੋਈ ਸੇਵ ਕਰਨ ਵਾਲੀ ਗੱਲ ਨਹੀਂ। ਜਿਹੜੀ ਜੋ ਜੋ ਕਾਰਵਾਈ ਜੋ ਅਮ, ਜਿਹੋ ਜਿਹੀ ਐਕਸ਼ਨ ਕਰੇਗਾ ਉੱਤੇ ਉਹੋ ਜਿਹਾ ਰਿਐਕਸ਼ਨ ਹੋਏਗਾ। ਸੋ ਅ, ਅੱਗੋਂ ਵੀ ਇਹ ਚੀਜ਼ ਦਾ ਧਿਆਨ ਰੱਖਿਆ ਜਾਵੇਗਾ ਤੇ ਅਗਾਂਹ ਸੀਨੀਅਰ ਅਫਸਰਾਂ ਵੱਲੋਂ ਆਈਆਂ ਹਦਾਇਤਾਂ ਦਾ ਤੇ ਡੀਜੀ ਸਾਹਿਬ ਵੱਲੋਂ ਵਾਰ-ਵਾਰ ਇਹਨਾਂ ਹਦਾਇਤਾਂ ਦੀ ਪਾਲਣਾ ਕਰਨ ਲਈ ਕਿਹਾ ਜਾਂਦਾ, ਜਿਸ ਤੇ ਅਸੀਂ ਹਮੇਸ਼ਾ ਪਾਲਣਾ ਵੀ ਕਰਦੇ ਹਾਂ ਤੇ ਨਾਲ ਨਾਲ ਅਮ, ਇਹਨੂੰ ਇੰਪਲੀਮੈਂਟ ਕਰਵਾਉਣ ਲਈ ਅਸੀਂ ਥੱਲੇ ਹਦਾਇਤਾਂ ਵੀ ਕਰਦੇ ਹਾਂ। ਸੋ ਅ, ਇਸ ਤਰ੍ਹਾਂ ਦਾ ਜਿਹੜਾ ਇਹ ਸਿਸਟਮ ਹੈ ਇਹਨੂੰ ਅ, ਕਿਸੇ ਵੀ ਤਰੀਕੇ ਨਾਲ ਟੋਲਰੇਟ ਨਹੀਂ ਕੀਤਾ ਜਾਵੇਗਾ। ਤੇ ਅ, ਅਸੀਂ ਪਬਲਿਕ ਤੋਂ ਵੀ ਇਹੀ ਸਾਥ ਚਾਹੁੰਦੇ ਹਾਂ ਤੇ ਸਾਡੇ ਨਾਲ ਜਿਹੜੇ ਇਸ ਤਰ੍ਹਾਂ ਦੇ ਮਾੜੇ ਕੰਮ ਕਰਨ ਵਾਲੇ ਅਨਸਰ ਨੇ ਉਹਨਾਂ ਤੇ ਵੀ ਅ, ਨੱਥ ਪਾਉਣ ਲਈ ਸਾਡੇ ਨਾਲ ਕੋਆਪਰੇਟ ਕਰਨ ਤੇ ਜੋ ਕਰ ਵੀ ਰਹੇ ਨੇ। ਤੇ ਇਹਨਾਂ ਸ਼ਬਦਾਂ ਨਾਲ thank you, ਜੈ ਹਿੰਦ, ਧੰਨਵਾਦ।